ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਘਨ ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ। ਗੁਰ ਪੂਰੈ ਤੂੰ ਰਾਖਿਆ। ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੈ ਤੂੰ ਰਾਖਿਆ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ, ਸਰਵਰੀ ਕਾਇਨਾਤ ਦੇ ਸਾਂਝੇ ਸਾਹਿਬ, ਵਾਲੀਏ ਕੁਲ ਜਹਾਂ ਤਿਨ੍ਹਾਂ ਦੀ ਪਾਵਨ ਗੋਦ ਅੰਦਰ ਬੜੇ ਅਦਬ ਸਹਿਤ ਇਕੱਤਰ ਹੋਏ ਸਤਿਕਾਰਯੋਗ ਸਤਸੰਗੀ ਜਨੋ, ਸਾਹਿਬਾਂ ਦੀ ਪਾਵਨ ਗੋਦ ਅੰਦਰ ਬੈਠ ਕੇ ਆਪਣਿਆਂ ਸਵਾਸਾਂ ਨੂੰ ਸਫਲਾ ਕਰ ਰਹੇ ਹਾਂ, ਕਿਉਂਕਿ ਪਾਵਨ ਬਾਣੀ ਦਾ ਵਾਕ ਹੈ ਵੀ ਆਦਿ ਘੜੀ ਆਧੀ ਘੜੀ ਆਧੀ ਹੂੰ ਤੇ ਆਧ, ਭਗਤਨ ਸੇਤੀ ਗੋਸ਼ਟੇ ਜੋ ਕੀਨੇ ਸੋ ਲਾਭ। ਸਾਹਿਬ ਕਹਿੰਦੇ ਨੇ ਵੀ ਸਾਡੇ ਜੀਵਨ ਦੇ ਥੋੜ੍ਹੇ ਤੋਂ ਥੋੜ੍ਹਾ ਸਮਾਂ ਵੀ ਜੇ ਗੁਰੂ ਦੀ ਵਡਿਆਈ ਦੇ ਵਿੱਚ, ਜੇ ਗੁਰੂ ਦੀ ਸੰਗਤ ਦੇ ਵਿੱਚ ਬੀਤਦਾ ਹੈ, ਤੇ ਉਹਦੇ ਤੋਂ ਹਾਨੀ ਕੋਈ ਨਹੀਂ ਹੁੰਦੀ। ਜਦੋਂ ਵੀ ਹੋਵੇਗਾ ਸਾਨੂੰ ਜਿਹੜਾ ਲਾਭ ਹੀ ਹੋਵੇਗਾ। ਔਰ ਉਹ ਲਾਹਾ, ਉਹ ਲਾਭ ਆਪਾਂ ਨੂੰ ਖੱਟਣ ਦਾ ਸੁਭਾਗ ਜਿਹੜਾ ਉਹ ਪ੍ਰਾਪਤ ਹੋਇਆ ਹੈ। ਸਾਡੇ ਜਿੰਨੇ ਵੀ ਸਵਾਸ ਇੱਥੇ ਬੈਠਦਿਆਂ, ਗੁਰੂ ਦੀ ਵਿਚਾਰ ਕਰਦਿਆਂ, ਗੁਰੂ ਦੀ ਵਡਿਆਈ ਕਰਦਿਆਂ, ਗੁਰੂ ਦੀ ਵਡਿਆਈ ਨੂੰ ਸੁਣਦਿਆਂ ਹੋਇਆਂ ਜਿਹੜੇ ਲਏ ਜਾਣਗੇ, ਸਤਿਗੁਰੂ ਸਾਹਿਬਾਨਾਂ ਦਾ ਫਰਮਾਨ ਹੈ ਵੀ ਤੇਰੇ ਉਹ ਜਿਹੜੇ ਸਵਾਸ ਨੇ ਉਹ ਬਿਰਥੇ ਨਹੀਂ ਜਾਣਗੇ। ਸੋ ਆਓ, ਅੱਜ ਸਾਹਿਬ ਸੱਚੇ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਸੰਪੂਰਨਤਾ ਦਿਵਸ ਹੈ। ਆਪ ਸਮੂਹ ਸੰਗਤਾਂ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਸੰਪੂਰਨਤਾ ਦਿਵਸ ਦੀਆਂ ਕੋਟਾਨ ਕੋਟ ਮੁਬਾਰਕਾਂ। ਔਰ ਇਹ ਇੱਕ ਬਹੁਤ ਵੱਡਾ ਦਿਨ ਹੈ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੰਪੂਰਨਤਾ ਇਹ ਕੋਈ ਛੋਟਾ ਮੋਟਾ ਜਿਹੜਾ ਵਿਸ਼ਾ ਨਹੀਂ ਹੈ, ਔਰ ਇਹ ਕੰਮ ਵੀ ਇੰਨਾ ਜ਼ਿਆਦਾ ਜਿਹੜਾ ਸੁਖਾਲਾ ਨਹੀਂ ਸੀਗਾ।
ਕਿਉਂਕਿ ਜਦੋਂ ਆਪਾਂ ਇੱਕ ਬੇਨਤੀ ਕਰਦਾ ਜਾਵਾਂ, ਇਹ ਜਿਹੜਾ ਸੰਪੂਰਨਤਾ ਦਿਵਸ ਆਪਾਂ ਇਹ ਮਨਾ ਰਹੇ ਹਾਂ, ਇਹ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਵਾਲਾ ਸੰਪੂਰਨਤਾ ਦਿਵਸ ਨਹੀਂ। ਇਹ ਸੰਪੂਰਨਤਾ ਦਿਵਸ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਮੇਂ ਦਾ ਹੈ, ਜਦੋਂ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ, ਜਿਹਨੂੰ ਗੁਰੂ ਕੀ ਕਾਸ਼ੀ ਕਿਹਾ ਜਾਂਦਾ ਹੈ, ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਵੱਲੋਂ ਇਹ ਨਾਮ ਜਿਹੜਾ ਦਿੱਤਾ ਗਿਆ ਉਸ ਪਾਵਨ ਧਰਤੀ ਨੂੰ, ਉਸ ਥਾਂ ਤੇ ਭਾਈ ਮਨੀ ਸਿੰਘ ਜੀ ਦੇ ਦੁਆਰਾ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਜਿਹੜੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਸੰਪੂਰਨ ਕਰਵਾਈ ਸੀ, ਉਸ ਵਕਤ ਦੇ ਦਿਹਾੜੇ ਨੂੰ, ਉਸ ਦਿਨ ਨੂੰ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਸੰਪੂਰਨਤਾ ਦਿਵਸ ਜਿਹੜਾ ਕਿਹਾ ਜਾਂਦਾ ਹੈ। ਔਰ ਜਦੋਂ ਆਪਾਂ ਪਾਤਸ਼ਾਹ ਜੀ ਦੀ ਬਾਣੀ ਨੂੰ ਵੇਖਦਿਆਂ ਹੋਇਆਂ ਆਪਣੇ ਸਾਰੇ ਇਤਿਹਾਸ ਵੱਲ ਝਾਤ ਮਾਰ ਕੇ ਵੇਖਦੇ ਹਾਂ, ਤੇ ਫਿਰ ਸਾਨੂੰ ਪਾਵਨ ਬਾਣੀ ਦੀ ਅਹਿਮੀਅਤ ਦਾ ਅੰਦਾਜ਼ਾ ਹੁੰਦਾ ਹੈ। ਜੋ ਕੁਝ ਵੀ ਹੋਇਆ ਹੈ ਸਾਡੇ ਇਤਿਹਾਸ ਦੇ ਵਿੱਚ, ਭਾਵੇਂ ਉਹ ਸ਼ਹਾਦਤਾਂ ਦਾ ਦੌਰ ਹੈ, ਭਾਵੇਂ ਉਹ ਘੱਲੂਘਾਰਿਆਂ ਦਾ ਦੌਰ ਹੈ, ਭਾਵੇਂ ਸਾਡੇ ਤੇ ਹੋਏ ਤਸ਼ੱਦਦ ਦਾ ਦੌਰ ਹੈ, ਇਸ ਸਾਰੇ ਕਾਸੇ ਦਾ ਜਿਹੜਾ ਮੁੱਢ ਹੈ, ਉਹ ਸਿਰਫ ਤੇ ਸਿਰਫ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਨਾਲ ਜਾ ਕੇ ਜੁੜਦਾ ਹੈ। ਇਵਨ ਜਦੋਂ ਆਪਾਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਸ਼ਹਾਦਤ ਵੀ ਦੇਖਦੇ ਹਾਂ ਨਾ, ਤੇ ਉਹਨਾਂ ਦੀ ਸ਼ਹਾਦਤ ਦਾ ਜਿਹੜਾ ਮੁੱਖ ਕਾਰਨ ਹੈ, ਸ਼ਹਾਦਤ ਦਾ ਮੇਨ ਕਾਰਨ ਹੀ ਇਹ ਹੈ ਵੀ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਸੰਪਾਦਨਾ, ਕਿਉਂਕਿ ਇਸੇ ਪਾਵਨ ਗ੍ਰੰਥ ਦੀ ਵਿਚਾਰਧਾਰਾ ਹੈ ਜਿਹਨੇ ਬਾਬਰ ਦੇ ਸਮੇਂ ਇਹ ਗੱਲ ਆਖੀ ਸੀ ਵੀ ਰਾਜੇ ਸ਼ੀਂਹ ਮੁਕੱਦਮ ਕੁੱਤੇ। ਰਾਜਿਆਂ ਨੂੰ ਸ਼ੇਰ ਕਿਹਾ ਗਿਆ ਸੀਗਾ, ਜਿਹੜੇ ਆਮ ਲੋਕਾਈ ਨੂੰ ਬਿਨਾਂ ਕਿਸੇ ਕਾਰਨ ਤੋਂ ਨੋਚ-ਨੋਚ ਕੇ ਖਾਂਦੇ ਸਨ, ਔਰ ਜਿਹੜੇ ਰਾਜੇ ਦੇ ਥੱਲੇ ਕੰਮ ਕਰਨ ਵਾਲੇ ਉਹਦੇ ਜਿਹੜੇ ਮੁਲਾਜ਼ਮ ਨੇ, ਜਿਹੜੇ ਉਹਦੇ ਮੰਤਰੀ ਸੰਤਰੀ ਨੇ, ਉਹਨਾਂ ਨੂੰ ਸਾਫ਼ ਸ਼ਬਦਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਪਾਵਨ ਬਾਣੀ ਨੇ ਜਿਹੜਾ ਉਹ ਕੁੱਤੇ ਕਿਹਾ। ਜਾਏ ਜਗਾਲਨ ਬੈਠੇ ਸੁੱਤੇ ਚਾਕਰ ਨਹਿੰਦਾ ਪਾਇਨ ਘਾਉ ਰਤ ਪਿਤ ਕੁੱਤਿਓ ਚਟ ਜਾਓ। ਜਿਵੇਂ ਸ਼ੇਰ ਜੰਗਲ ਦੇ ਵਿੱਚ ਕਿਸੇ ਜਾਨਵਰ ਦਾ ਸ਼ਿਕਾਰ ਕਰਦਾ ਹੈ ਨਾ, ਤੇ ਚੰਗਾ ਚੰਗਾ ਮਾਸ ਸ਼ੇਰ ਆਪ ਖਾ ਲੈਂਦਾ ਹੈ। ਜਿਹੜਾ ਤਾਜ਼ਾ ਤਾਜ਼ਾ ਜਿਹੜਾ ਮਾਸ ਹੁੰਦਾ ਹੈ, ਪੋਲਾ ਪੋਲਾ, ਜਿਹੜਾ ਉਹਨੂੰ ਖਾਣ ਦੇ ਵਿੱਚ ਜਿਹੜਾ ਵੀ ਸਵਾਦ ਲੱਗਦਾ ਹੈ, ਉਹ ਸਾਰਾ ਮਾਸ ਪਹਿਲੇ ਸ਼ੇਰ ਆਪ ਖਾਂਦਾ। ਤੇ ਜਦੋਂ ਹੱਡੀਆਂ ਹੁੱਡੀਆਂ ਰਹਿ ਜਾਂਦੀਆਂ ਨੇ, ਮਾੜਾ ਮੋਟਾ ਜਿਹੜਾ ਗੰਦ ਮੰਦ ਰਹਿ ਜਾਂਦਾ ਹੈ, ਫਿਰ ਉਹਦੇ ਲਾਗੇ ਬੰਨੇ ਜਿਹੜੇ ਛੋਟੇ ਮੋਟੇ ਜਾਨਵਰ ਨੇ, ਜਿਹੜੇ ਭੇੜੀਏ ਹੋ ਗਏ, ਵੁਲਫ ਹੋ ਗਏ, ਜੰਗਲੀ ਕੁੱਤੇ ਹੋ ਗਏ, ਇੱਲਾਂ ਹੋ ਗਈਆਂ, ਗਿੱਧ ਹੋ ਗਏ। ਫਿਰ ਇਹ ਸਾਰੇ ਜਾਨਵਰ ਆ ਕੇ ਉਹਦਾ ਜਿਹੜਾ ਬਚਿਆ ਖੁਚਿਆ ਜਿਹੜਾ ਮਾਸ ਹੈ, ਉਹ ਖਾਂਦੇ ਨੇ। ਸੇਮ ਗੱਲ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਵਿੱਚ ਅੱਜ ਵੀ ਸ਼ਬਦ ਅੰਕਿਤ ਨੇ। ਸੇਮ ਉਹ ਗੱਲ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਸ ਸਮੇਂ ਦੇ ਬਾਦਸ਼ਾਹਾਂ ਨੂੰ ਆਖੀ ਸੀ। ਔਰ ਉਹਨਾਂ ਸਮਿਆਂ ਦੇ ਵਿੱਚ ਕਿਸੇ ਬਾਦਸ਼ਾਹ ਦੇ ਖਿਲਾਫ, ਕਿਉਂਕਿ ਉਹ ਤਾਨਾਸ਼ਾਹੀ ਰਾਜ ਸੀ, ਅੱਜ ਕੱਲ੍ਹ ਦੇ ਵਾਂਗੂ ਉਹ ਡੈਮੋਕ੍ਰੇਸੀ ਨਹੀਂ ਸੀ, ਉਹ ਤਾਨਾਸ਼ਾਹੀ ਸੀ। ਅੱਜ ਜਿਨ੍ਹਾਂ ਦੇਸ਼ਾਂ ਦੇ ਵਿੱਚ ਤਾਨਾਸ਼ਾਹੀ ਰਾਜ ਲਾਗੂ ਹੈ ਨਾ, ਤੁਸੀਂ ਰਾਜੇ ਦੀ ਮਰਜ਼ੀ ਤੋਂ ਬਿਨਾਂ ਆਪਣੇ ਕੱਪੜੇ ਨਹੀਂ ਪਾ ਸਕਦੇ। ਐਗਜ਼ਾਮਪਲ ਦੇਖਣੀ ਹੈ ਤੇ ਤੁਸੀਂ ਨਾਰਥ ਕੋਰੀਆ ਦੇਖ ਸਕਦੇ ਹੋ। ਤੁਸੀਂ ਆਪਣੀ ਮਰਜ਼ੀ ਦੇ ਨਾਲ ਜਿਹੜੇ ਗਾਣੇ ਨਹੀਂ ਸੁਣ ਸਕਦੇ, ਆਪਣੀ ਮਰਜ਼ੀ ਦੇ ਨਾਲ ਤੁਸੀਂ ਇਜਲਾਸ ਜਿਹੜਾ ਇਕੱਠਾ ਨਹੀਂ ਕਰ ਸਕਦੇ। ਔਰ ਉਹਨਾਂ ਸਮਿਆਂ ਦੇ ਵਿੱਚ ਸੇਮ ਹਾਲਾਤ ਇਦਾਂ ਦੇ ਸਨ, ਪਰ ਇੱਕੋ ਇੱਕ ਵਾਹਿਦ ਗ੍ਰੰਥ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਏ ਪੂਰੀ ਦੁਨੀਆ ਦੇ ਵਿੱਚ, ਜਿਨ੍ਹਾਂ ਨੇ ਸਮੇਂ ਦੀਆਂ ਹਾਕਮਾਂ ਦੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਆਪਣੀ ਆਵਾਜ਼ ਜਿਹੜੀ ਬੁਲੰਦ ਕੀਤੀ। ਜਦੋਂ ਆਪਾਂ ਇਸ ਪਾਵਨ ਗ੍ਰੰਥ ਦੀ ਸ਼ੁਰੂਆਤ ਵੱਲ ਜਾਂਦੇ ਹਾਂ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਪ੍ਰਚਾਰ ਦੌਰੇ ਆਰੰਭ ਕੀਤੇ ਔਰ ਉਹਨਾਂ ਪ੍ਰਚਾਰਕ ਦੌਰਿਆਂ ਦੇ ਵਿੱਚ ਜਿੱਥੇ ਵੀ ਲੋਕਾਂ ਦਾ ਇਕੱਠ ਹੁੰਦਾ ਸੀ, ਜਿੱਥੇ ਵੀ ਚਾਰ ਲੋਕ ਜੁੜ ਕੇ ਬੈਠਦੇ ਸਨ, ਉੱਥੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਆਪਣੀ ਰਸਨਾ ਤੋਂ ਜਿਹੜੇ ਸ਼ਬਦ ਉਚਾਰਨ ਕਰਦੇ ਸਨ, ਜਿਹੜੇ ਉਹ ਸ਼ਬਦ ਉਚਾਰਨ ਕਰਦੇ ਸਨ, ਉਹਨਾਂ ਸ਼ਬਦਾਂ ਨੂੰ ਲੋਕਾਂ ਦੇ ਵਿੱਚ ਬੈਠ ਕੇ ਜਿਹੜਾ ਉਹ ਗਾਇਨ ਕੀਤਾ ਜਾਂਦਾ ਸੀਗਾ। ਸ਼ਬਦ ਤੇ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੇ ਆਪਣੇ ਆਪ ਦੇ ਵਿੱਚ ਇੱਕ ਜੀਵਨ ਸਨ, ਪਰ ਉਸ ਜੀਵਨ ਦੇ ਵਿੱਚ ਹੋਰ ਜ਼ਿਆਦਾ ਤਾਕਤ ਭਰਨ ਦਾ ਜਿਹੜਾ ਕੰਮ ਉਹ ਭਾਈ ਮਰਦਾਨੇ ਜੀ ਦੀ ਰਬਾਬ ਕਰਦੀ ਸੀ। ਜਿੱਥੇ ਵੀ ਇਕੱਠ ਹੋਣਾ, ਕਿਉਂਕਿ ਧੰਨ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜੀ ਦੀ ਜਿਹੜੀ ਵਡਿਆਈ ਹੈ, ਉਹਨਾਂ ਤੋਂ ਪਹਿਲੇ ਉਹਨਾਂ ਅਗਲੇ ਥਾਂ ਤੇ ਪਹੁੰਚ ਜਾਂਦੀ ਸੀ। ਜਿੱਥੇ ਵੀ ਇਕੱਠ ਹੋਣਾ, ਪਾਤਸ਼ਾਹ ਜੀ ਨੇ ਆਪਣੇ ਸ਼ਬਦਾਂ ਨੂੰ ਗਾਉਣਾ, ਆਵਾਜ਼ ਦੇ ਵਿੱਚ ਬੜੀ ਕਸ਼ਿਸ਼, ਅੱਖਾਂ ਦੇ ਵਿੱਚ ਰੌਬ, ਔਰ ਉਸ ਰੌਬ ਦੇ ਨਾਲ ਗਾਏ ਹੋਏ ਸ਼ਬਦਾਂ ਨੂੰ ਭਾਈ ਮਰਦਾਨਾ ਜੀ ਨੇ ਇੱਕ ਸਾਜ਼ ਦੇ ਦੇਣਾ ਔਰ ਉਹਨਾਂ ਸਾਜ਼ ਦੇ ਨਾਲ ਮਿਲ ਕੇ ਉਚਾਰਨ ਹੋਏ ਸ਼ਬਦਾਂ ਨੇ ਮਰੇ ਹੋਏ ਸਮਾਜ ਦੇ ਵਿੱਚ ਜਾਨ ਫੂਕਣ ਦਾ ਕੰਮ ਕੀਤਾ। ਔਰ ਉਸ ਤੋਂ ਇਲਾਵਾ ਜਿਉਂ-ਜਿਉਂ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਗਾਂਹ ਤੁਰਦੇ ਨੇ, ਜਿਉਂ-ਜਿਉਂ ਆਪਣੇ ਆਪਣੇ ਪੜਾਅ ਵੱਲ ਜਾਂਦੇ ਨੇ, ਤਿਉਂ-ਤਿਉਂ ਲੋਕਾਂ ਦੇ ਨਾਲ ਉਹਨਾਂ ਦਾ ਜਿਹੜਾ ਉਹ ਮੇਲ ਹੁੰਦਾ ਹੈ।
ਉਹਨਾਂ ਦਾ ਮੇਲ ਹੁੰਦਾ ਹੈ ਭਗਤ ਕਬੀਰ ਸਾਹਿਬ ਜੀ ਵਰਗੇ ਕ੍ਰਾਂਤੀਕਾਰੀ ਭਗਤਾਂ ਦੇ ਨਾਲ। ਭਗਤ ਸਿਰਫ ਉਹੀ ਨਹੀਂ ਵੀ ਅੱਖਾਂ ਮੀਟ ਕੇ ਬੈਠੇ ਰਹਿਣਾ, ਚੌਂਕੜਾ ਮਾਰ ਕੇ ਬੈਠੇ ਰਹਿਣਾ, ਸਿਰਫ ਇਹੀ ਭਗਤੀ ਨਹੀਂ ਹੈ। ਭਗਤ ਦਾ ਦਾਇਰਾ ਬਹੁਤ ਵੱਡਾ ਹੈ। ਇਹ ਤਾਂ ਜਦੋਂ ਅਸੀਂ ਸਮਾਜ ਵੱਲ, ਅੱਜ ਦੇ ਸਮੇਂ ਵੱਲ ਝਾਤ ਮਾਰਦੇ ਹਾਂ ਨਾ, ਤੇ ਅੱਜ ਦੇ ਸਮੇਂ ਦੇ ਜਿਹੜੇ ਭਗਤ ਨੇ ਤੇ ਜਿਹੜੇ ਉਹ ਭਗਤ ਨੇ ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈ, ਅੱਜ ਦੇ ਭਗਤਾਂ ਦੇ ਵਿੱਚ ਤੇ ਉਹਨਾਂ ਦੇ ਵਿੱਚ ਜ਼ਮੀਨ ਅਸਮਾਨ ਦਾ ਫਰਕ ਹੈ। ਕਿਉਂਕਿ ਬੜੇ ਅਫਸੋਸ ਦੇ ਨਾਲ ਕਹਿਣਾ ਪੈ ਰਿਹਾ ਕਿ ਅੱਜ ਦੇ ਜਿਹੜੇ ਭਗਤ ਨੇ, ਇਹਨਾਂ ਦੀਆਂ ਤਾਰਾਂ ਵੀ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਸਰਕਾਰੀ ਲੀਡਰ ਦੇ ਨਾਲ ਜੁੜੀਆਂ ਨੇ। ਔਰ ਉਹ ਭਗਤ ਉਹ ਸਨ ਜਦੋਂ ਜਿਹੜੇ ਵੀ ਸਰਕਾਰੀ ਲੀਡਰ ਨੇ ਲੋਕਾਂ ਤੇ ਜ਼ੁਲਮ ਕੀਤਾ, ਅਤਿਆਚਾਰ ਕੀਤਾ, ਉਹਦੇ ਖਿਲਾਫ ਭਗਤਾਂ ਨੇ ਆਵਾਜ਼ ਚੁੱਕੀ। ਸਮਾਜ ਦੀ ਹਰੇਕ ਬੁਰਾਈ ਦੇ ਖਿਲਾਫ ਭਗਤਾਂ ਨੇ ਆਵਾਜ਼ ਚੁੱਕੀ। ਲੋਕਾਂ ਦੇ ਹੁੰਦੇ ਅਤਿਆਚਾਰ ਦੇ ਖਿਲਾਫ ਭਗਤਾਂ ਨੇ ਆਵਾਜ਼ ਚੁੱਕੀ। ਪਰ ਜਦੋਂ ਆਪਾਂ ਭਗਤ ਕਬੀਰ ਸਾਹਿਬ ਸੱਚੇ ਪਾਤਸ਼ਾਹ ਜੀ ਹੋਣਾਂ ਨੇ, ਜਿਨ੍ਹਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਕੀਤੀ ਹੈ, ਭਗਤ ਕਬੀਰ ਸਾਹਿਬ ਜੀ, ਉਹਨਾਂ ਦੇ ਸ਼ਬਦ ਅੱਜ ਵੀ ਪੜ੍ਹਦੇ ਹਾਂ ਤੇ ਅੱਜ ਵੀ ਸਾਨੂੰ ਉਸ ਵੇਲੇ ਦੀ ਮਾਰੀ ਹੋਈ ਦਹਾੜ ਦੀ ਆਵਾਜ਼ ਅੱਜ ਤੱਕ ਸਾਡੇ ਕੰਨਾਂ ਦੇ ਵਿੱਚ ਗੂੰਜਦੀ ਹੈ, ਜਿਹੜੀ ਦਹਾੜ, ਜਿਹੜੀ ਲਲਕਾਰ ਭਗਤ ਕਬੀਰ ਸਾਹਿਬ ਜੀ ਨੇ ਉਸ ਵੇਲੇ ਮਾਰੀ ਸੀ। ਔਰ ਜਿੱਥੇ ਜਿੱਥੇ ਵੀ ਗੁਰੂ ਨਾਨਕ ਸਾਹਿਬ ਜੀ ਨੂੰ ਆਪਣੀ ਵਿਚਾਰਧਾਰਾ ਦੇ ਨਾਲ ਮੇਲ ਖਾਂਦੀ ਵਿਚਾਰਧਾਰਾ ਦਿਖੀ, ਭਾਵੇਂ ਭਗਤ ਕਬੀਰ ਜੀ ਸਨ, ਭਗਤ ਰਾਮਾਨੰਦ ਜੀ ਸਨ, ਭਗਤ ਰਵਿਦਾਸ ਜੀ ਸਨ, ਭਗਤ ਸੈਣ ਜੀ, ਭਗਤ ਸਧਨਾ ਜੀ, ਭਗਤ ਫਰੀਦ ਜੀ, ਭਗਤ ਨਾਮਦੇਵ ਜੀ, ਭਾਰਤ ਦੇ ਕੋਨੇ-ਕੋਨੇ ਦੇ ਵਿੱਚ ਜਿੱਥੇ ਜਿੱਥੇ ਵੀ ਵਿਚਾਰਧਾਰਾ ਮੇਲ ਖਾਂਦੀ ਦਿਖੀ, ਉਹਨਾਂ ਦੀ ਉਹ ਉਚਾਰਨ ਕੀਤੀ ਹੋਈ ਬਾਣੀ, ਸ਼ਬਦ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਇਕੱਠੇ ਕੀਤੇ। ਇਹ ਇਕੱਠੇ ਇਸ ਕਰਕੇ ਕੀਤੇ, ਇਹਦੀ ਇੱਕ ਐਗਜ਼ਾਮਪਲ ਦੇਣਾ ਮੈਂ। ਮੈਂ ਹੁਣ ਜੋ ਵਿਚਾਰ ਕਰ ਰਿਹਾ ਇੱਥੇ, ਇਸ ਤੋਂ ਵਿਚਾਰ ਕਰਨ ਤੋਂ ਅੱਧੇ ਘੰਟੇ ਬਾਅਦ, 1 ਘੰਟੇ ਬਾਅਦ ਬਹੁਤ ਸਾਰੀਆਂ ਗੱਲਾਂ ਮੈਨੂੰ ਹੀ ਨਹੀਂ ਚੇਤੇ ਰਹਿਣੀਆਂ, ਮੈਂ ਕਿਹੜੀਆਂ ਗੱਲਾਂ ਸਟੇਜ ਤੇ ਕਹੀਆਂ ਨੇ। ਤੇ ਉਸ ਚੀਜ਼ ਨੂੰ ਯਾਦ ਕਿਵੇਂ ਕੀਤਾ ਜਾਵੇਗਾ? ਉਸ ਚੀਜ਼ ਨੂੰ ਯਾਦ ਕਰਨ ਵਾਲਾ ਡਿਵਾਈਸ ਸਾਹਮਣੇ ਲੱਗਾ ਹੈ, ਕੈਮਰਾ ਰਿਕਾਰਡ ਕਰ ਰਿਹਾ ਹੈ। ਅੱਜ ਤੋਂ ਸਾਲ ਬਾਅਦ, 2 ਸਾਲ ਬਾਅਦ, 10 ਸਾਲ ਬਾਅਦ, 50, 100 ਸਾਲ ਬਾਅਦ ਵੀ ਇਹ ਰਿਕਾਰਡਿੰਗ ਕਿਸੇ ਦੇ ਸਾਹਮਣੇ ਆਵੇਗੀ ਤੇ ਹੂ ਬਹੂ ਜੋ ਮੈਂ ਅੱਜ ਕਹਿ ਰਿਹਾ ਵਾਂ, ਇੱਕ ਇੱਕ ਅੱਖਰ, ਇੱਕ ਇੱਕ ਮੇਰੀ ਮੂਵਮੈਂਟ ਇਹਦੇ ਵਿੱਚ ਕੈਪਚਰ ਹੋ ਰਹੀ ਹੈ ਤੇ ਅੱਜ ਤੋਂ ਸੈਂਕੜੇ ਸਾਲਾਂ ਬਾਅਦ ਵੀ ਇਨਸਾਨ ਇਹਨੂੰ ਹੂ ਬਹੂ ਦੇਖ ਸਕਦਾ ਹੈ। ਜਿਹੜੇ ਭਗਤਾਂ ਦੇ ਸ਼ਬਦ ਨੇ ਨਾ, ਬਹੁਤ ਵਾਰ ਜਿਨ੍ਹਾਂ ਨੂੰ ਕੁਛ ਨਾ ਲਿਖਣ ਦਾ ਸ਼ੌਂਕ ਹੁੰਦਾ ਹੈ, ਜਿਹੜੇ ਛੋਟੇ-ਮੋਟੇ ਕਵੀ ਹੁੰਦੇ ਨੇ, ਉਹਨਾਂ ਦੇ ਜੇਬ ਦੇ ਵਿੱਚ ਹਮੇਸ਼ਾ ਇੱਕ ਕਲਮ ਤੇ ਇੱਕ ਡਾਇਰੀ ਦੇਖੋਗੇ ਤੁਸੀਂ। ਜਿਹੜੇ ਰਾਈਟਰ ਨੇ, ਜਿਨ੍ਹਾਂ ਦੇ ਅੰਦਰ ਕੋਈ ਵੀ ਫੁਰਨਾ ਉੱਠਦਾ ਹੈ, ਕੋਈ ਵੀ ਵਿਚਾਰ ਉੱਠਦੀ ਹੈ, ਉਹ ਉਸੇ ਵੇਲੇ ਆਪਣੇ ਜੇਬ ਦੇ ਵਿੱਚੋਂ ਡਾਇਰੀ ਕੱਢਦੇ ਨੇ, ਪੈਨ ਕੱਢਦੇ ਤੇ ਉਹ ਚੀਜ਼ ਆਪਣੀ ਡਾਇਰੀ ਤੇ ਉਹ ਲਿਖ ਲੈਂਦੇ ਨੇ। ਔਰ ਉਹ ਲਿਖੀ ਹੋਈ ਚੀਜ਼ ਇੱਕ ਕਿਤਾਬ ਦਾ ਰੂਪ ਲੈ ਕੇ, ਉਹ ਲਿਖੀ ਹੋਈ ਚੀਜ਼ ਇੱਕ ਗ੍ਰੰਥ ਦਾ ਰੂਪ ਲੈ ਕੇ ਫਿਰ ਲੋਕਾਂ ਦਾ ਜਿਹੜਾ ਉਹ ਮਾਰਗਦਰਸ਼ਨ ਕਰਦੀ ਹੈ। ਜੋ ਸਿੱਖੀ ਦਾ ਸਰੂਪ ਅੱਜ ਦੇਖ ਰਹੇ ਹਾਂ ਨਾ ਅਸੀਂ, ਇਹ ਸਿੱਖੀ ਦਾ ਸਰੂਪ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਉਸ ਸਮੇਂ ਤੋਂ ਆਪਣੇ ਦਿਮਾਗ ਦੇ ਵਿੱਚ ਜਿਹੜਾ ਅੰਕਿਤ ਕੀਤਾ ਹੋਇਆ ਸੀ। ਇਹ ਸਾਰਾ ਪੈਟਰਨ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਆਪਣੇ ਦਿਮਾਗ ਦੇ ਵਿੱਚ ਜਿਹੜਾ ਸਮੋ ਕੇ ਰੱਖਿਆ ਸੀਗਾ ਵੀ ਇੱਕ ਐਸਾ ਟਾਈਮ ਆਉਣਾ ਹੈ, ਕਿਉਂਕਿ ਜੋ ਕੁਝ ਹੋਣ ਵਾਲਾ ਸੀਗਾ, ਜਿਹੜੇ ਵੀ ਸਮਾਜ ਦੇ ਹਾਲਾਤ ਨੇ, ਉਹ ਪਾਤਸ਼ਾਹ ਜੀ ਦੀ ਦੂਰ ਅੰਦੇਸ਼ੀ ਤੋਂ ਕਿਤੇ ਬਾਹਰੀ ਨਹੀਂ ਸਨ, ਉਹ ਸਭ ਜਾਣਦੇ ਸਨ। ਔਰ ਜਿਹੜਾ ਅੱਜ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਅਸੀਂ ਗੁਰੂ ਦੇ ਰੂਪ ਦੇ ਵਿੱਚ ਮੰਨਦੇ ਹਾਂ, ਸਾਡੇ ਲਈ ਹੁਕਮ ਹੈ, ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ ਗ੍ਰੰਥ। ਇਹ ਪਾਤਸ਼ਾਹ ਜੀ ਦੇ ਦਿਮਾਗ ਦੇ ਵਿੱਚ ਉਸ ਸਮੇਂ ਵੀ ਇਹ ਜਿਹੜੀ ਹੈ ਵਿਚਾਰਧਾਰਾ ਇਹ ਕੰਮ ਕਰਦੀ ਸੀ। ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ 15 ਭਗਤਾਂ ਦੀ ਬਾਣੀ ਇਕੱਤਰ ਕੀਤੀ ਔਰ ਬਾਣੀ ਇਕੱਤਰ ਕਰਕੇ ਉਹਨਾਂ ਨੇ ਇੱਕ ਪੋਥੀ ਦੇ ਰੂਪ ਦੇ ਵਿੱਚ ਸਾਰੀ ਬਾਣੀ ਨੂੰ ਇਕੱਠਿਆਂ ਕੀਤਾ, ਸੰਭਾਲਿਆ। ਤੇ ਜਿਸ ਵਕਤ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਨੇ ਜੋਤੀ ਜੋਤ ਸਮਾਉਣਾ ਸੀ, ਉਸ ਵਕਤ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਦੇ ਨਾਲ ਨਾਲ ਜਿਹੜੀ ਪੋਥੀ ਸੰਭਾਲੀ ਸੀ, ਉਹ ਪੋਥੀ ਵੀ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਦੇ ਸਪੁਰਦ ਕਰਕੇ ਕਿਹਾ ਵੀ ਅੱਜ ਤੋਂ ਬਾਅਦ ਆਪਣੇ ਵਿਚਾਰ ਵੀ ਐਡ ਕਰਿਓ, ਆਪਣੇ ਵਿਚਾਰ ਵੀ ਇਸ ਪੋਥੀ ਦੇ ਵਿੱਚ ਅੰਕਿਤ ਕਰਿਓ। ਤੇ ਇਹ ਜਿਹੜੀ ਪੋਥੀ ਹੈ, ਬੜਾ ਕੀਮਤੀ ਖਜ਼ਾਨਾ ਹੈ, ਇਹ ਕੋਈ ਆਮ ਕਵਿਤਾਵਾਂ ਨਹੀਂ ਹੈ। ਇਹ ਉਹਨਾਂ ਭਗਤਾਂ ਦੀ ਵਿਚਾਰਧਾਰਾ ਹੈ ਜਿਨ੍ਹਾਂ ਭਗਤਾਂ ਨੇ ਜ਼ੁਲਮ ਦੇ ਨਾਲ ਆਢਾ ਲਾਇਆ, ਜਿਨ੍ਹਾਂ ਭਗਤਾਂ ਨੇ ਮਾੜੇ ਦੇ ਖਿਲਾਫ ਆਵਾਜ਼ ਚੁੱਕੀ, ਜਿਨ੍ਹਾਂ ਭਗਤਾਂ ਨੇ ਤਾਕਤ ਦੇ ਵਹਿ ਰਹੇ ਸਮੁੰਦਰ ਦੇ ਵਿੱਚ ਨਾ ਵਹਿ ਕੇ ਉਹਦੇ ਖਿਲਾਫ ਤਾਰੀਆਂ ਲਾਉਣ ਦਾ ਯਤਨ ਕੀਤਾ। ਔਰ ਧੰਨ ਗੁਰੂ ਅੰਗਦ ਦੇਵ ਪਾਤਸ਼ਾਹ ਜੀ ਨੇ ਪਾਵਨ ਬਾਣੀ ਦਾ ਉਹ ਖਜ਼ਾਨਾ ਸੰਭਾਲਿਆ। ਉਹਨਾਂ ਨੇ ਆਪਣੇ 63 ਸ਼ਲੋਕ ਐਡ ਕੀਤੇ ਔਰ ਉਹਨਾਂ 63 ਸ਼ਲੋਕਾਂ ਤੋਂ ਬਾਅਦ ਵਿੱਚ ਜਦੋਂ ਉਹਨਾਂ ਦਾ ਸਮਾਂ ਪੂਰਾ ਹੋਇਆ, ਜਦੋਂ ਉਹਨਾਂ ਦਾ ਜੋਤੀ ਜੋਤ ਸਮਾਉਣ ਦਾ ਵੇਲਾ ਆਇਆ, ਉਹਨਾਂ ਨੇ ਉਹ ਪਾਵਨ ਜਿਹੜੀ ਪੋਥੀ ਹੈ ਗੁਰੂ ਅਮਰਦਾਸ ਜੀ ਨੂੰ ਦਿੱਤੀ। ਧੰਨ ਗੁਰੂ ਅਮਰਦਾਸ ਜੀ ਨੇ ਅੱਗੇ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਨੂੰ, ਰਾਮਦਾਸ ਪਾਤਸ਼ਾਹ ਜੀ ਨੇ ਅੱਗੇ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੂੰ ਉਹ ਪੋਥੀ ਦਿੱਤੀ। ਜਦੋਂ ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਸ਼ਹਾਦਤ ਦਾ ਜਾਮ ਪੀ ਜਾਂਦੇ ਹਨ, ਇਹ ਪੋਥੀ ਧੰਨ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੇ ਪਾਸ ਆਉਂਦੀ ਹੈ। ਹਰਗੋਬਿੰਦ ਪਾਤਸ਼ਾਹ ਜੀ ਤੋਂ ਬਾਅਦ ਵਿੱਚ ਇਹ ਪੋਥੀ ਬਾਬਾ ਗੁਰਦਿੱਤਾ ਜੀ ਅਤੇ ਉਸ ਤੋਂ ਬਾਅਦ ਵਿੱਚ ਉਹਨਾਂ ਦੇ ਬੇਟੇ, ਜਿਨ੍ਹਾਂ ਨੂੰ ਆਪਾਂ ਬਾਬਾ ਧੀਰਮਲ ਜੀ ਕਹਿ ਕੇ ਜਾਣਦੇ ਹਾਂ, ਉਹਨਾਂ ਦੇ ਪਾਸ ਇਹ ਪੋਥੀ ਚਲੀ ਜਾਂਦੀ ਹੈ, ਜਿਹੜੇ ਧੰਨ ਗੁਰੂ ਹਰਿ ਰਾਏ ਪਾਤਸ਼ਾਹ ਜੀ ਦੇ ਭਾਈ ਸਨ। ਔਰ ਜਦੋਂ ਧੀਰਮੱਲੀਆਂ ਦੇ ਪਾਸ ਪੋਥੀ ਚਲੇ ਜਾਂਦੀ ਹੈ ਤੇ ਧੀਰਮੱਲੀਏ ਗੁਰੂ ਦੇ ਨਾਲ ਕਿੰਨੇ ਕੁ ਇਕਸਾਰ ਰਹਿ ਕੇ ਚੱਲਣ ਵਾਲੇ ਸਨ, ਕਿੰਨੇ ਕੁ ਗੁਰੂ ਦੇ ਹਮਾਇਤੀ ਸਨ, ਕਿੰਨੇ ਕੁ ਗੁਰੂ ਦੀ ਵਿਚਾਰਧਾਰਾ ਦੇ ਨਾਲ ਉਹਨਾਂ ਦੀ ਵਿਚਾਰਧਾਰਾ ਮੇਲ ਖਾਂਦੀ ਏ, ਇਹ ਸਾਨੂੰ ਇਤਿਹਾਸ ਦੱਸ ਦਿੰਦਾ ਹੈ ਕਿ ਧੀਰਮੱਲੀਆਂ ਵੱਲੋਂ ਧੰਨ ਗੁਰੂ ਤੇਗ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਜੀ ਤੇ ਗੋਲੀ ਚਲਵਾਈ ਜਾਂਦੀ ਹੈ। ਫਿਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਜਿਸ ਵਕਤ ਇਹਨਾਂ ਦੇ ਸਾਹਿਬਜ਼ਾਦੇ ਸ਼ਹੀਦ ਹੋ ਜਾਂਦੇ ਹਨ, ਆਨੰਦਾਂ ਦੀ ਪੁਰੀ ਛੁੱਟ ਜਾਂਦੀ ਹੈ। ਥਾਂ ਥਾਂ ਤੇ ਸਿੱਖੀ ਦਾ ਪ੍ਰਚਾਰ ਕਰਦੇ ਹੋਏ ਸਾਰੀਆਂ ਜੰਗਾਂ ਲੜਨ ਤੋਂ ਬਾਅਦ ਵਿੱਚ ਇਹ ਟਿਕਾਣਾ ਕਰਦੇ ਨੇ ਸਾਬੋ ਕੀ ਤਲਵੰਡੀ, ਜਿਹਨੂੰ ਅੱਜ ਅਸੀਂ ਦਮਦਮਾ ਸਾਹਿਬ ਦੇ ਤਖਤ ਤੋਂ ਜਾਣਦੇ ਹਾਂ। ਉਸ ਥਾਂ ਤੇ ਇਹਨਾਂ ਨੇ ਟਿਕਾਣਾ ਕੀਤਾ ਔਰ ਇਤਿਹਾਸ ਕਹਿੰਦਾ ਵੀ ਉਸ ਥਾਂ ਤੇ ਟਿਕਾਣਾ ਕਰਨ ਦੇ ਇਲਾਵਾ ਜਿੰਨੇ ਵੀ ਲਾਗੇ ਬੰਨੇ ਦੇ ਪਿੰਡ ਸਨ, ਜਿੰਨੇ ਵੀ ਏਰੀਏ ਨੇ ਲਾਗੇ ਬੰਨੇ ਦੇ, ਇਹ ਕਈ ਕਈ ਦਿਨਾਂ ਦੇ ਪ੍ਰਚਾਰ ਦੌਰਿਆਂ ਤੇ ਜਾਂਦੇ ਸਨ। ਤੇ ਜਦੋਂ ਇਹਨਾਂ ਦਾ ਪ੍ਰਚਾਰ ਦੌਰਾ ਜਿਹੜਾ ਸਮਾਪਤ ਹੁੰਦਾ ਸੀਗਾ, ਆ ਕੇ ਟਿਕਾਣਾ ਫੇਰ ਦਮਦਮਾ ਸਾਹਿਬ ਦੀ ਪਾਵਨ ਧਰਤੀ ਤੇ ਕਰਦੇ ਸਨ। ਉੱਥੇ ਭਾਈ ਮਨੀ ਸਿੰਘ ਜੀ ਦੀ ਸਹਾਇਤਾ ਦੇ ਨਾਲ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਦਾ ਕੰਮ ਹੈ ਜਿਹੜਾ ਆਰੰਭ ਕੀਤਾ। ਬੜਾ ਔਖਾ ਕਾਰਜ ਸੀਗਾ, ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਕਾਗਜ਼ ਆਪ ਬਣਾਉਣਾ ਪੈਂਦਾ ਸੀ, ਸਿਆਹੀ ਆਪ ਬਣਾਉਣੀ ਪੈਂਦੀ ਸੀ। ਅੱਜ ਵਰਗੀਆਂ ਕਲਮਾਂ ਨਹੀਂ ਸਨ। ਕਾਨੇ ਦੀਆਂ ਕਲਮਾਂ ਜਿਹੜੀਆਂ ਘੜੀਆਂ ਜਾਂਦੀਆਂ ਸਨ, ਇਤਿਹਾਸ ਦੇ ਵਿੱਚ ਇਹ ਦਰਜ ਹੈ ਸ਼ਬਦ ਵੀ ਜਿਹੜੀ ਕਲਮ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਇੱਕ ਵਾਰ ਇਸਤੇਮਾਲ ਕਰ ਲੈਂਦੇ ਸਨ, ਉਹ ਲਿਖਦਿਆਂ ਲਿਖਦਿਆਂ ਕਲਮ ਹੈ ਜਿਹੜੀ ਉਹ ਘਸ ਜਾਂਦੀ ਹੈ। ਤੇ ਜਿਸ ਵਕਤ ਕਲਮ ਘਸ ਜਾਂਦੀ ਸੀ, ਉਸ ਵਕਤ ਉਸ ਕਲਮ ਨੂੰ ਦੁਬਾਰਾ ਨਹੀਂ ਸਨ ਘੜਦੇ। ਉਹ ਸਾਰੀਆਂ ਘਸੀਆਂ ਕਲਮਾਂ ਜਿਹੜੀਆਂ ਉਹਨਾਂ ਨੇ ਅਲੱਗ ਇਕੱਠੀਆਂ ਕੀਤੀਆਂ ਸਨ। ਜਦੋਂ ਇਹ ਕਾਰਜ ਸੰਪੂਰਨ ਹੋ ਗਿਆ, ਉਸ ਵਕਤ ਇਤਿਹਾਸ ਕਹਿੰਦਾ ਹੈ ਕਿ ਪਾਤਸ਼ਾਹ ਜੀ ਨੇ ਬਹੁਤ ਵੱਡਾ ਇੱਕ ਜਿਹੜਾ ਦੀਵਾਨ ਕੀਤਾ।
ਇਕੱਠ ਕੀਤਾ ਔਰ ਉਹ ਜਿਹੜਾ ਦੀਵਾਨ ਹੈ, ਉਹ 3 ਦਿਨਾਂ ਤੱਕ ਦੀਵਾਨ ਚੱਲਦਾ ਹੈ। ਪਾਤਸ਼ਾਹ ਜੀ ਦਾ, ਉਸ ਅਕਾਲ ਪੁਰਖ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ ਗਿਆ। ਔਰ ਉਸ ਤੋਂ ਬਾਅਦ ਵਿੱਚ ਜਿਹੜੀਆਂ ਕਲਮਾਂ ਬਚੀਆਂ ਸਨ, ਜਿਹੜੀ ਸ਼ਾਹੀ ਬਚੀ ਸੀ, ਜਿੰਨਾ ਵੀ ਕਾਗਜ਼ ਬਚਿਆ ਸੀਗਾ, ਉਹ ਸਾਰਾ ਸਮਾਨ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਜਿਹੜਾ ਸਰੋਵਰ ਹੈ ਲਿਖਣਸਰ, ਅੱਜ ਵੀ ਸਰੋਵਰ ਹੈ, ਮੌਜੂਦ ਹੈ, ਸ਼ਰਧਾਲੂ ਜਾਂਦੇ ਨੇ, ਸੇਵਕ ਜਾਂਦੇ ਹਨ, ਇਸ਼ਨਾਨ ਕਰਦੇ ਹਨ। ਉਸ ਸਰੋਵਰ ਦੇ ਵਿੱਚ ਉਹ ਸਾਰੀਆਂ ਵਸਤਾਂ ਜਿਹੜੀਆਂ ਬਚੀਆਂ ਸਨ, ਉਹਨਾਂ ਨੂੰ ਜਿਹੜਾ ਉਹ ਜਲ ਪ੍ਰਵਾਹ ਕਰ ਦਿੱਤਾ। ਔਰ ਅੱਜ ਸਾਰੀ ਸਿੱਖ ਕੌਮ ਦੀ ਅਗਵਾਈ ਕਰ ਰਹੇ ਨੇ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ। ਉਹ ਵਿਚਾਰਧਾਰਾ ਜਿਹੜੀ ਅੱਜ ਵੀ ਸਾਨੂੰ ਜ਼ੁਲਮ ਦੇ ਖਿਲਾਫ ਆਵਾਜ਼ ਚੁੱਕਣਾ ਸਿਖਾਉਂਦੀ ਹੈ, ਜਿਹੜੀ ਅੱਜ ਵੀ ਸਾਨੂੰ ਧਰਮ ਦੇ ਰਾਹ ਤੇ ਤੁਰਨ ਲਈ ਪ੍ਰੇਰਿਤ ਕਰਦੀ ਹੈ, ਜਿਹੜੀ ਅੱਜ ਵੀ ਸਾਨੂੰ ਸਾਡੇ ਸਵੈਮਾਨ ਔਰ ਕਿਸੇ ਦੇ ਸਵੈਮਾਨ ਦੀ ਰੱਖਿਆ ਦੇ ਲਈ ਆਪਣਾ ਆਪ ਦਾਅ ਤੇ ਲਾਉਣ ਦੇ ਲਈ ਵੀ ਪ੍ਰੇਰਿਤ ਕਰਦੀ ਹੈ। ਆਪਾਂ ਸ਼ਬਦ ਸਾਂਝੇ ਕੀਤੇ ਸਨ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਨੂੰ ਸਿਮਰੋ, ਇਹਨਾਂ ਦੀ ਵਿਚਾਰਧਾਰਾ ਨੂੰ ਅਪਣਾਓ, ਇਹਨਾਂ ਦੇ ਦੱਸੇ ਰਾਹ ਤੇ ਤੁਰੋ। ਤੇ ਸਾਹਿਬ ਕਹਿੰਦੇ ਨੇ, ਭਲਿਆ ਤੇਰੇ ਮਨ ਦੇ ਤੇ ਤੇਰੇ ਤਨ ਦੇ ਸਾਰੇ ਦੇ ਸਾਰੇ ਰੋਗ ਨੇ ਜਿਹੜੇ ਦੂਰ ਹੋ ਜਾਣਗੇ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ, ਕੋਟ ਬਿਘਨ ਲਾਥੇ ਪ੍ਰਭ ਸ਼ਰਣਾ, ਪ੍ਰਗਟੇ ਭਲੇ ਸੰਜੋਗਾ। ਕਰੋੜਾਂ ਜਨਮਾਂ ਦੇ ਨਾਸ਼, ਕਰੋੜਾਂ ਪਾਪ ਸਾਡੇ ਜਿਹੜੇ ਨੇ ਉਹ ਨਾਸ਼ ਹੋ ਜਾਂਦੇ ਹਨ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਇਹ ਜਿਹੜੀ ਬਾਣੀ ਏ, ਇਹ ਉਸ ਅਕਾਲ ਪੁਰਖ ਵਾਹਿਗੁਰੂ ਦੀ ਵਿਚਾਰਧਾਰਾ ਹੈ, ਸ਼ਬਦ ਹੈ। ਗਾਵੋ, ਸੁਣੋ, ਪੜੋ ਨਿਤ ਭਾਈ। ਹੇ ਮੇਰੇ ਭਾਈ, ਹੇ ਮੇਰੇ ਭਰਾ, ਹਮੇਸ਼ਾ ਇਸ ਪਾਵਨ ਬਾਣੀ ਨੂੰ ਗਾਓ, ਸੁਣੋ ਤੇ ਪੜੋ, ਇਹਦੇ ਅਨੁਸਾਰੀ ਹੋ ਕੇ ਤੁਰੋ। ਜਦੋਂ ਇਹਦੇ ਅਨੁਸਾਰੀ ਹੋ ਕੇ ਤੁਰੋਗੇ, ਗੁਰ ਪੂਰੇ ਤੂੰ ਰਾਖਿਆ, ਪੂਰਾ ਗੁਰੂ ਹਮੇਸ਼ਾ ਹਰ ਥਾਂ ਤੇ ਜਿਹੜੀ ਤੇਰੀ ਉਹ ਰੱਖਿਆ ਕਰੇਗਾ। ਸਾਹਿਬ ਰਹਿਮਤ ਕਰਨ। ਇੱਕ ਵਾਰ ਫੇਰ ਅਖੀਰ ਦੇ ਵਿੱਚ ਆਪਾਂ ਚੇਤੇ ਕਰਦੇ ਜਾਈਏ, ਅੱਜ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਸੰਪੂਰਨਤਾ ਦਿਵਸ ਹੈ ਔਰ ਐਸੇ ਪਾਵਨ ਗ੍ਰੰਥ ਨੂੰ ਹਮੇਸ਼ਾ ਸਾਡਾ ਜਿਹੜਾ ਉਹ ਸਿਰ ਝੁਕਦਾ ਰਹਿਣਾ ਚਾਹੀਦਾ ਹੈ। ਐਸੇ ਗ੍ਰੰਥ ਦੀ ਅਗਵਾਈ ਦੇ ਵਿੱਚ ਚੱਲੀਏ। ਪਾਵਨ ਬਾਣੀ ਦੀ ਵਿਚਾਰ ਕਰਦਿਆਂ ਪਾਸੋਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋਈਆਂ ਹਨ। ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਗੋਦ ਵਿੱਚ ਬੈਠ ਕੇ ਵਿਚਾਰ ਕਰਨ ਦੀ ਜਾਚ ਸਿੱਖਣੀ ਹੈ। ਅਖੀਰ ਵਿੱਚ ਫਤਿਹ ਬੁਲਾਓ, ਅਸੀਸ ਬਖਸ਼ਿਸ਼ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮਕਲੀ ਮਹੱਲਾ ਤੀਜਾ ਆਨੰਦ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ, ਸਤਿਗੁਰ ਤਾਂ ਪਾਇਆ ਸਹਿਜ ਸੇਤੀ ਮਨ ਵਜੀਆਂ ਵਾਧਾਈਆਂ। ਰਾਗ ਰਤਨ ਪਰ।